ਚਾਂਦੀ ਰਾਮ ਦੀਆਂ ਲਾਈਨਾਂ ਸੀਗੀਆਂ, ਲੈ ਜਾ ਛੱਲੀਆਂ ਪੰਧਾਲੀ ਦਾਣੇ ਮਿੱਤਰਾ ਦੂਰ ਦਿਆ, ਜਾਂ ਹੋਰ ਸੀ, ਮੇਰਾ ਕੀ ਕਸੂਰ ਸੱਸੀਏ, ਭੁੱਲ ਗਏ ਤੇਰੇ ਨਾਲ ਪੁੰਨਣਾ ਵੇ ਅੱਖੀਆਂ ਲਾਈਆਂ। ਬਹੁਤ ਬੜੇ ਬੜੇ ਵਧੀਆ ਗੀਤ ਆਏ ਸੀ। ਉਹ ਸੀ ਇੱਕ ਹੋਰ, ਨਾ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ, ਨਾ ਜਾ ਬਰਮਾ ਨੂੰ। ਇਹੋ ਜਿਹੇ ਗੀਤ ਮੈਨੂੰ ਬੜੇ ਚੰਗੇ ਲੱਗਦੇ ਸੀਗੇ।
ਤੇ ਤੁਸੀਂ ਜਿਹੜੇ ਆਪ
ਉਹ ਗੀਤ ਮੈਂ ਨਾ, ਮੇਰੇ ਚੇਤੇ ਨਹੀਂ ਆ। ਇੱਕ ਮੈਂ ਗੀਤ ਲਿਖਿਆ ਸੀ, ਉਹ ਸੀ ਦੂਜਾ ਸਹਿਤੀ। ਸਹਿਤੀ ਲਿਖੀ ਸੀ। ਸਹਿਤੀ ਕਹਿੰਦੀ ਭਾਬੀ ਜੋਗੀ ਆਇਆ ਇੱਕ ਕਮਾਲ ਦਾ, ਡੇਰਾ ਬਾਗ ਆਪਣੇ ਦੇ ਵਿੱਚ ਬੈਠਾ ਲਾਈ। ਐਨਾ ਸੋਹਣਾ ਉਸ ਦੀ ਕੀ ਕੀ ਸਿਫਤ ਸੁਣਾਵਾਂ ਨੀ, ਸੋਹਣੀ ਸੂਰਤ ਜਾਵੇ ਨਾ ਨੀ ਸਿਫਤ ਸੁਣਾਈ। ਮੈਨੂੰ ਪੈਂਦੀ ਏ ਸ਼ੱਕ ਕੱਲ੍ਹ ਪਰਸੋਂ ਹੀ ਜੋਗੀ ਨੇ ਜੋੜੀ ਮੁੰਦਰਾਂ ਦੀ ਨੀ ਹੈ ਕੰਨਾਂ ਵਿੱਚ ਪਾਈ। ਸੱਜਰੇ ਕੰਨ ਪੜਾਏ ਖੂਨ ਅਜੇ ਨਾ ਸੁੱਕਾ ਨੀ, ਕੀਤਾ ਕਹਿਰ ਭਾਬੀਏ ਜਿਸ ਨੇ ਛੁਰੀ ਖੁਭਾਈ। ਕੱਢ ਤਾਂ ਕਰਤਾ ਕੀ ਕੀਤਾ ਕਹਿਰ ਭਾਬੀਏ ਜਿਸ ਨੇ ਛੁਰੀ ਖੁਭਾਈ। ਕੱਢਤਾ ਹੋਊ ਲੜ ਕੇ ਘਰ ਚੋਂ ਵੀਰ ਨਵੀਰਾਂ ਨੇ, ਹੋਊਗੀ ਭਰਜਾਈਆਂ ਝੂਠੀ ਤੋਹਮਤ ਲਾਈ। ਮਰ ਜੂ ਭੈਣ ਟੱਕਰਾਂ ਮਾਰ ਮਾਰ ਵਿੱਚ ਕੰਧਾਂ ਦੇ, ਉਸ ਦਾ ਸੋਹਣਾ ਵੀਰ ਨੂੰ ਫਿਰਦਾ ਕੰਨ ਪੜਵਾਈ। ਮਾਤਾ ਨੂੰ ਦਿਨ ਦੀ ਵੀ ਪੈ ਜੂ ਸੁਣੀ ਹਨੇਰ ਕੁੜੇ, ਸੋਹਣੇ ਪੁੱਤ ਦੀ ਹੀਰੇ ਝੱਲੂ ਕਿਵੇਂ ਜੁਦਾਈ। ਉਸ ਦੇ ਦੋਸਤ ਹੀਰੇ ਕਿਵੇਂ ਵਿਛੋੜਾ ਝੱਲਣਗੇ, ਜਿਨ੍ਹਾਂ ਨਾਲ ਭਾਬੀਏ ਫਿਰੇ ਵਿਛੋੜਾ ਪਾਈ। ਮੁੰਡਾ ਜੋਗੀਆਂ ਦਾ ਨੀ ਪੁੱਤਰ ਕਿਸੇ ਅਮੀਰ ਦਾ, ਕੋਈ ਕਾਰਨ ਏ ਤਾਂ ਫਿਰਦਾ ਭੇਸ ਵਟਾਈ। ਕੋਈ ਕਾਰਨ ਏ ਤਾਂ ਫਿਰਦਾ ਭੇਸ ਵਟਾਈ। ਮੈਨੂੰ ਪੈਂਦੀ ਏ ਸ਼ੱਕ ਪੱਟਿਆ ਕਿਸੇ ਮਸ਼ੂਕ ਦਾ, ਕੋਈ ਕਾਰਨ ਏ ਤਾਂ ਫਿਰਦਾ ਭੇਸ ਵਟਾਈ। ਪਿੰਡ ਭਲੂਰ ਚ ਤੇਜਾ ਸ਼ੌਂਕੀ ਵੀ ਇਹ ਕਹਿੰਦਾ ਸੀ, ਪਿੰਡ ਭਲੂਰ ਚ ਤੇਜਾ ਸ਼ੌਂਕੀ ਵੀ ਇਹ ਕਹਿੰਦਾ ਸੀ, ਇਹ ਤਾਂ ਛਲੀਆ ਕੋਈ ਕੌਤਕ ਫਿਰੇ ਰਚਾਈ, ਇਹ ਤਾਂ ਛਲੀਆ ਕੋਈ ਕੌਤਕ ਫਿਰੇ ਰਚਾਈ।